ਇੰਨਕੁਲਾਬ ਮੰਚ ਪੰਜਾਬ ਵੱਲੋਂ ਵਿਸ਼ਾਲ ਸੈਮੀਨਾਰ ਬੇਰੁਜ਼ਗਾਰੀ ਦੇ ਮੁੱਦੇ ਤੇ ਚਾਹ ਦੀ ਹੱਟੀ ਨਜ਼ਦੀਕ ਸ਼ਹੀਦ ਚੌਂਕ ਕਰਵਾਇਆ ਜਾ ਰਿਹਾ ਹੈ। ਨੌਜਵਾਨਾਂ ਦੀਆਂ ਮੁਸ਼ਕਲਾਂ ਤੇ ਬੇਰੁਜ਼ਗਾਰੀ ਬਾਰੇ ਵਿਸ਼ੇਸ਼ ਚਰਚਾ ਕੀਤੀ ਜਾਵੇਗੀ। ਇਸ ਸੰਬੰਧੀ ਲੋਕ ਇੰਨਕੁਲਾਬ ਮੰਚ ਦੇ ਸਰਪ੍ਰਸਤ ਹਰਦੀਪ ਖੁੱਡਾ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਲੋਕ ਵਿਰੋਧੀ ਨਿੱਜੀਕਰਨ ਦੀਆਂ ਨੀਤੀਆਂ ਦਾ ਸ਼ਿਕਾਰ ਹੋ ਚੁੱਕੇ ਨੌਜਵਾਨਾਂ ਦੇ ਲਈ ਇਹ ਸੈਮੀਨਾਰ ਕਰਵਾਇਆ ਜਾ ਰਿਹਾ ਹੈ, ਜਿਸ ਵਿੱਚ ਨੌਜਵਾਨ ਵਿਦੇਸ਼ਾਂ 'ਚ ਧੱਕੇ ਖਾਣ ਲਈ ਮਜਬੂਰ ਹਨ, ਇਸ ਵਿਸ਼ੇ ਤੇ ਚਰਚਾ ਕੀਤੀ ਜਾਵੇਗੀ, ਜਿਸ ਵਿੱਚ ਪੰਜਾਬ ਦੇ ਉੱਘੇ ਸਮਾਜਿਕ ਅਤੇ ਰਾਜਨੀਤਿਕ ਮਸਲਿਆਂ ਦੇ ਵਿਸ਼ਲੇਸ਼ਕ ਪੱਤਰਕਾਰ ਹਮੀਰ ਸਿੰਘ ਪਹੁੰਚ ਰਹੇ ਹਨ। ਇਸ ਤੋਂ ਇਲਾਵਾ ਹੋਰ ਵੀ ਬੁਲਾਰੇ ਜਿਹੜੇ ਇਸ ਸੈਮੀਨਾਰ ਵਿੱਚ ਸੰਬੋਧਨ ਕਰਨਗੇ, ਜਿਸ ਸੰਬੰਧੀ ਉਹਨਾਂ ਵੱਲੋਂ ਜਾਣਕਾਰੀ ਦਿੱਤੀ ਗਈ।
ਇੱਕ ਸਤੰਬਰ ਦਿਨ ਐਤਵਾਰ ਦਸ ਵਜੇ ਤੋਂ ਲੈ ਕੇ ਇੱਕ ਵਜੇ ਤੱਕ ਲੋਕ ਇੰਨਕੁਲਾਬ ਮੰਚ ਵੱਲੋਂ ਸ਼ਹੀਦ ਚੌਂਕ ਟਾਂਡਾ ਦੇ ਨਜ਼ਦੀਕ ਨੇੜੇ ਸੀਨੀਅਰ ਸੈਕੰਡਰੀ ਸਕੂਲ ਬॉयਜ਼ ਦੀ ਗਰਾਊਂਡ ਦੇ ਕੋਲ ਚਾਹ ਦੀ ਹੱਟੀ 'ਚ ਇੱਕ ਸੈਮੀਨਾਰ ਕਰਾਇਆ ਜਾ ਰਿਹਾ। ਸੈਮੀਨਾਰ ਦਾ ਜਿਹੜਾ ਵਿਸ਼ਾ ਹੈ, ਉਹ ਹੈ ਬੇਰੁਜ਼ਗਾਰੀ ਅਤੇ ਨੌਜਵਾਨਾਂ ਦੀਆਂ ਸਮੱਸਿਆਵਾਂ। ਅੱਜ ਅੱਜ ਜਿਹੜੀ ਬੇਰੁਜ਼ਗਾਰੀ ਆ, ਬਹੁਤ ਵੱਡੇ ਰੂਪ ਦੇ ਵਿੱਚ ਦੇਸ਼ 'ਚ ਫੈਲੀ ਆ। ਚਾਹੇ ਕੇਂਦਰ ਦੀ ਸਰਕਾਰ ਸੀ, ਉਹ ਕਹਿੰਦੀ ਰਹੀ ਕਿ ਹਰ ਸਾਲ ਦੋ ਕਰੋੜ ਨੌਕਰੀ ਦੇਵਾਂਗੇ, ਪਰ ਉਸ ਨੂੰ ਕਦੇ ਬੂਰ ਨਹੀਂ ਪਿਆ ਤੇ ਨਾ ਹੀ ਪੰਜਾਬ ਸਰਕਾਰ ਦੇ ਉਹਨਾਂ ਲਾਰਿਆਂ ਨੂੰ ਬੂਰ ਪਿਆ ਜਿਹਦੇ 'ਚ ਕਿਹਾ ਜਾਂਦਾ ਸੀ ਕਿ ਜਿਹੜੇ ਘਰ ਘਰ ਨੌਕਰੀ ਜਿਹੜੀ ਦਿੱਤੀ ਜਾਏਗੀ। ਸੋ ਇਹ ਜਿਹੜਾ ਆ ਅੱਜ ਦੇ ਹਾਲਾਤ ਦੇ ਵਿੱਚ ਜਿਹੜੀ ਜਵਾਨੀ ਉਹ ਭਟਕ ਰਹੀ ਆ ਨਸ਼ਿਆਂ ਦੇ ਦੁਆਲੇ, ਮਾਰ ਧਾੜ ਦੇ ਦੁਆਲੇ, ਗੈਂਗਸਟਰਾਂ ਪਾਸੇ ਨੂੰ ਜਵਾਨੀ ਜਿਹੜੀ ਆ ਉਹ ਗਰਕਦੀ ਜਾ ਰਹੀ ਆ। ਨਜਾਇਜ਼ ਅਸਲੇ ਲੈ ਕੇ ਆਪਸੀ ਮਾਰ ਧਾੜ ਦਾ ਸ਼ਿਕਾਰ ਹੋ ਕੇ ਜਿਹੜੇ ਆ ਟੱਬਰ ਉੱਜੜ ਰਹੇ ਆ। ਇਹਨਾਂ ਵਿਸ਼ਿਆਂ ਨੂੰ ਮੁਖਾਤਬ ਹੋਣ ਲਈ ਜਿਹੜੇ ਆ ਸੀਨੀਅਰ ਪੱਤਰਕਾਰ ਤੇ ਉੱਘੇ ਜਿਹੜੇ ਵਿਸ਼ਲੇਸ਼ਕ ਆ ਸਰਦਾਰ ਹਮੀਰ ਸਿੰਘ ਜੀ ਚੰਡੀਗੜ੍ਹ ਤੋਂ ਸਾਡੇ ਰੂਬਰੂ ਹੋਣਗੇ, ਜਿਹੜੇ ਆਪਣੇ ਵਿਚਾਰ ਸਾਡੇ ਨਾਲ ਸਾਂਝੇ ਕਰਨਗੇ। ਸੋ ਸਾਰੇ ਹੀ ਜਿਹੜੇ ਨੇ ਇਲਾਕੇ ਦੀਆਂ ਜਿਹੜੀਆਂ ਸਮਾਜ ਸੇਵੀ ਸੰਸਥਾਵਾਂ ਨੂੰ, ਬੁੱਧੀਜੀਵੀ ਜਾਂ ਸਮਾਜ ਦਾ ਦਰਦ ਰੱਖਣ ਵਾਲੇ ਵਿਅਕਤੀ, ਉਹਨਾਂ ਨੂੰ ਬੇਨਤੀ ਆ ਕਿ ਉਹ ਇੱਕ ਸਤੰਬਰ ਦਿਨ ਐਤਵਾਰ ਗਿਆਰਾਂ ਵਜੇ ਤੋਂ ਲੈ ਕੇ ਇੱਕ ਵਜੇ ਤੱਕ ਸੈਮੀਨਾਰ ਦੇ ਵਿੱਚ ਜਿਹੜੇ ਆ ਜ਼ਰੂਰ ਦਰਸ਼ਨ ਦੇਣ। ਸਥਾਨ ਹੈ ਚਾਹ ਦੀ ਹੱਟੀ, ਨੇੜੇ ਸ਼ਹੀਦ ਚੌਂਕ, ਸਾਹਮਣੇ ਗਰਾਊਂਡ ਬੁਆਏ ਸਕੂਲ ਲੜਕੇ।